ਅੱਜ ਇੰਟਰਨੈਸ਼ਨਲ ਵੂਮਨਸ ਡੇ ਹੈ, ਜਿਹੜਾ ਹੈ ਅ, ਮਹਿਲਾ ਦਿਵਸ ਦੀਆਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਸਾਡੀ ਹਰ ਇੱਕ ਮਾਤਾ, ਸਾਡੀ ਹਰ ਇੱਕ ਭੈਣ ਨੂੰ। ਅ, ਉਹ ਇੱਕ ਸਮਾਜ ਦਾ ਇੱਕ ਐਦਾਂ ਦਾ ਹਿੱਸਾ ਜਿਨ੍ਹਾਂ ਕਰਕੇ ਅਸੀਂ ਸਾਰੇ ਇਸ ਦੁਨੀਆ ਤੇ ਆਉਂਦੇ ਹਾਂ ਤੇ ਇਹ ਦੁਨੀਆ, ਇਹ ਸ੍ਰਿਸ਼ਟੀ ਚੱਲ ਰਹੀ ਹੈ। ਜਿਵੇਂ ਬਾਬਾ ਨਾਨਕ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਕਹਿੰਦੇ ਹੈ, "ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ।" ਤਾਂ ਅੱਜ ਦੇ ਇਸ ਪ- ਮੌਕੇ ਦੇ ਉੱਤੇ ਮੈਂ ਹਰ ਇੱਕ ਮਹਿਲਾ ਨੂੰ ਅੱਜ ਦੇ ਵੂਮੈਨਸ ਡੇ ਦੀ ਮੁਬਾਰਕਬਾਦ ਦਿੰਦਾ। ਤੇ ਅੱਜ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਰੂਪਨਗਰ ਵੱਲੋਂ ਸਾਰੀ ਟੀਮ, ਸਾਡੇ ਏਡੀਸੀ ਸਾਹਿਬ, ਐਸਡੀਐਮ ਸਾਹਿਬ, ਸਾਰਾ ਜ਼ਿਲ੍ਹਾ ਪ੍ਰਸ਼ਾਸਨ, ਨਗਰ ਕੌਂਸਲ, ਸਾਡੇ ਪ੍ਰਧਾਨ, ਸਾਡੇ ਸਾਰੇ ਐਮਸੀ ਸਾਹਿਬਾਨ, ਆਮ ਆਦਮੀ ਪਾਰਟੀ ਦੇ ਸਾਰੇ ਸਾਥੀ, ਅੱਜ ਜਿਹੜਾ ਉਪਚਾਰਿਕ ਜਿਹੜਾ ਹੈ ਲਾਂਚ ਹੈ, ਜਿਹੜਾ ਉਹ ਸ਼ੁਰੂਆਤ ਹੈ ਪਾਵਨ ਪਵਿੱਤਰ ਹੋਲੇ ਮਹੱਲੇ ਦੀ ਹੋ ਚੁੱਕੀ ਹੈ। ਅ, ਹਰ ਸਾਲ ਕੁਛ ਨਾ ਕੁਛ ਨਵਾਂ ਕਰਨ ਦੀ ਕੋਸ਼ਿਸ਼ ਕਰੀਦੀ ਹੈ। ਇਸ ਸਾਲ ਬਹੁਤ ਸਾਰੀਆਂ ਅ, ਜਿਹੜੀਆਂ ਨਵੇਂ ਉਪਰਾਲੇ ਕਰਨ ਦੀ ਕੋਸ਼ਿਸ਼ ਕੀਤੇ ਗਏ ਹੈ। ਮੈਂ ਦੋ ਚਾਰ ਦਿਨ ਪਹਿਲਾਂ ਆਪ ਨੂੰ ਦੱਸ ਦਿੱਤਾ। ਉਹਦੇ ਵਿੱਚੋਂ ਇੱਕ ਹੈ ਜਿਹੜਾ ਹੈਰੀਟੇਜ ਵਾਕ। ਸਾਡੇ ਬੱਚੇ ਅ, ਜਿੱਥੇ ਜਿਹੜੇ ਸੰਗਤ ਬਾਹਰੋਂ ਆ ਰਹੀ ਹੈ, ਉਹ ਅਕਸਰ ਸਿਰਫ ਅਤੇ ਸਿਰਫ ਤੱਕ ਅ, ਸ਼੍ਰੀ ਕੇਸਗੜ੍ਹ ਸਾਹਿਬ ਤੱਕ ਹੀ ਅ, ਮੱਥਾ ਟੇਕ ਕੇ ਉੱਥੇ ਤੱਕ ਹੀ ਸੀਮਿਤ ਰਹਿ ਜਾਂਦੀ ਹੈ। ਤਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਹੋਰ ਧਾਰਮਿਕ ਸਥਾਨ, ਜਿਵੇਂ ਕਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਸ਼ੁਰੂਆਤ ਕਰਕੇ ਹੁਣ ਗੁਰ- ਗੁਰਦੁਆਰਾ ਸੀਸਗੰਜ ਸਾਹਿਬ, ਭੋਰਾ ਸਾਹਿਬ, ਫਿਰ ਜਿਹੜਾ ਸ਼੍ਰੀ ਗੁਰੂ ਤੇਗ ਬਹਾਦਰ ਮਿਊਜ਼ੀਅਮ ਹੈ, ਸਰੋਵਰ ਹੈ, ਫਿਰ ਤਖਤ ਸਾਹਿਬ, ਫਿਰ ਕਿਲ੍ਹਾ ਆਨੰਦਗੜ੍ਹ ਸਾਹਿਬ, ਫਿਰ ਵਾੜਾ ਖਾਲਸਾ, ਤੇ ਇਸ ਤੋਂ ਇਲਾਵਾ ਵੀ ਜਿਹੜੇ ਆਸ-ਪਾਸ ਦੇ ਸਾਡੇ ਸਥਾਨ ਹੈ, ਚਾਹੇ ਉਹ ਕਿਲ੍ਹਾ ਹੌਲਗੜ੍ਹ ਸਾਹਿਬ ਹੋਵੇ, ਜਾਂ ਤਾਰਾਗੜ੍ਹ ਸਾਹਿਬ ਹੋਵੇ, ਜਾਂ ਫਿਰ ਪੂਰੇ ਇਲਾਕੇ ਦੇ ਵਿੱਚ ਗੁਰਦੁਆਰਾ ਭਿੰਬੌਰ ਸਾਹਿਬ ਹੋਵੇ, ਗੁਰਦੁਆਰਾ ਭਾਗਪੁਰ ਸਾਹਿਬ ਹੋਵੇ, ਖੇੜੇ ਦੇ ਵਿੱਚ ਸਾਡੇ ਕੋਲ ਬਹੁਤ ਵਧੀਆ ਗੁਰ ਦਸ਼ਮੇਸ਼ ਪਿਤਾ ਦਾ ਸਥਾਨ ਹੈ, ਚਾਹੇ ਸਰਸਾ ਨੰਗਲ ਹੋਵੇ, ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਹੋਵੇ, ਗੁਰੂ ਕਾ ਲਾਹੌਰ ਹੋਵੇ ਜਿੱਥੇ ਗੁਰੂ ਸਾਹਿਬ ਦਾ ਵਿਆਹ ਪੁਰਬ ਮਨਾਏ ਜਾਂਦੇ ਆ। ਇਹਨਾਂ ਸਾਰੇ ਸਥਾਨਾਂ ਬਾਰੇ ਵੀ ਅਸੀਂ ਚਾਹੁੰਦੇ ਹਾਂ ਜਿਹੜੀ ਸੰਗਤ ਆਵੇ, ਉਹ ਜਾਵੇ ਤੇ ਉਹ ਇਹ ਸਾਰੇ ਜਿਹੜੇ ਧਾਰਮਿਕ ਸਥਾਨ ਹੈ ਇੱਥੇ ਦਰਸ਼ਨ ਕਰ ਸਕੇ। ਮਾਤਾ ਨੈਣਾ ਦੇਵੀ ਹੈ, ਸਾਡੇ ਕੋਲ ਜਲਫਾ ਮਾਤਾ ਹੈ, ਬਹੁਤ ਹੀ ਅ, ਸ਼- ਸ਼ਕਤੀਸ਼ਾਲੀ ਸਥਾਨ ਨੰਗਲ ਸ਼ਹਿਰ ਦੇ ਵਿੱਚੋਂ ਮੰਦਿਰ, ਬਹੁਤ ਸੋਹਣਾ ਉਹ ਮੰਦਿਰ, ਉੱਥੇ ਅ, ਸੰਗਤ ਜਾਵੇ। ਤਾਂ ਇਹ ਸਾਰਾ ਕੋਸ਼ਿਸ਼ ਹੈ ਕਿ ਹੈਰੀਟੇਜ ਵਾਕ ਦਾ ਇੱਕ ਮਕਸਦ ਇਹ ਸੀ ਕਿ ਰੋਜ਼ ਇੱਥੇ ਨਾਲ ਲੋਕਲ ਜਿਹੜੇ ਗਾਈਡ ਆ ਉਹ ਵੀ ਹੋਣਗੇ, ਉਹ ਇਤਿਹਾਸ ਬਾਰੇ ਦੱਸਣਗੇ ਕਿ ਇਹਨਾਂ ਗਲੀਆਂ, ਇਹਨਾਂ ਅ, ਇਹ ਉਹ ਥਾਂ ਹੈ ਜਿੱਥੇ ਅ, ਗੁਰੂ ਸਾਹਿਬ ਦਾ ਪਰਿਵਾਰ, ਜਿੱਥੇ ਅ, ਚਰਨ ਛੋਹ ਪ੍ਰਾਪਤ ਹੈ। ਤੇ ਇੱਕ ਉਪਰਾਲਾ। ਇਸ ਤੋਂ ਇਲਾਵਾ ਪੂਰੇ ਤੁਸੀਂ ਦੇਖ ਸਕਦੇ ਹੋ ਸ਼ਹਿਰ ਸੁੰਦਰ ਅ, ਜਿਹੜੀ ਲਾਈਟਨਿੰਗ ਦੇ ਵਿੱਚ ਜਿਹੜਾ ਜਿਹੜਾ ਰਾਤ ਦਾ ਨਜ਼ਾਰਾ ਬਹੁਤ ਅਲੌਕਿਕ ਹੁੰਦਾ ਹੈ। ਹੋਰ ਵੀ ਸੋ- ਬਹੁਤ ਸਾਰੇ ਜਿਹੜੇ ਮੇਜਰਸ ਹੈ, ਸਾਫ ਸਫਾਈ ਦਾ ਕੰਮ, ਅ, ਤਿਆਰੀਆਂ ਪੱਬਾਂ ਭਾਰ ਪਿਛਲੇ ਕਈ ਦਿਨਾਂ ਤੋਂ, ਪਿਛਲੇ ਕਈ ਹਫ਼ਤਿਆਂ ਤੋਂ ਸਾਰੀ ਸਾਰੀ ਟੀਮ ਲੱਗੀ ਹੈ। ਤੇ ਅੱਜ ਇੱਕ ਵਾਰੀ ਫਿਰ ਇਸ ਅ, ਦੀ ਸ਼ੁਰੂਆਤ ਕਰਦੇ ਹਾਂ। ਤੇ ਅੱਜ ਹੈਰੀਟੇਜ ਵਾਕ ਵੀ ਇਸ ਵਾਰ ਇੱਕ ਨਵਾਂ ਐਡੀਸ਼ਨ ਹੈ, ਕਰਾਫਟ ਮੇਲਾ ਇੱਕ ਨਵਾਂ ਐਡੀਸ਼ਨ ਹੈ। ਤੇ ਮੈਂ ਲੋਕਲ ਸੰਗਤ ਨੂੰ ਵੀ ਬੇਨਤੀ ਕਰੂੰਗਾ ਕਿ ਉਹ ਵੀ ਆਉਣ, ਉਹ ਵੀ ਆਉਣ ਤੇ ਇਹਨਾਂ ਜਿਹੜੇ ਜਿਹੜੇ ਪ੍ਰਸ਼ਾਸਨ ਵੱਲੋਂ ਅਸੀਂ ਉਪਰਾਲੇ ਕਰ ਰਹੇ ਹਾਂ, ਇਹਦੇ ਵੱਧ ਚੜ੍ਹ ਕੇ ਹਿੱਸਾ ਲੈਣ।